ਬਹੁਤ ਹੀ ਵੱਡੀ ਖਬਰ ਸਾਹਮਣੇ ਆ ਅੰਮ੍ਰਿਤਸਰ ਤੋਂ, ਜਿੱਥੇ ਅਕਾਲੀ ਦਲ ਦੇ ਸਾਬਕਾ ਮੰਤਰੀ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਤੇ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਝੂਠ ਬੋਲ ਰਿਹਾ ਹੈ। ਉਹਨਾਂ ਨੇ ਕਿਹਾ ਕਿ ਮੇਰੇ ਤੇ ਵਾਰ-ਵਾਰ ਗੱਲਾਂ ਕਰਕੇ ਮੈਂ ਅੱਕ ਗਿਆ ਹਾਂ, ਜਿਸ ਦੇ ਚਲਦੇ ਮੈਨੂੰ ਉਸ ਬਾਰੇ ਹੁਣ ਬੋਲਣਾ ਪੈ ਰਿਹਾ ਹੈ। ਜਿਸ ਵਿਅਕਤੀ ਨੇ ਅਕਾਲੀ ਦਲ ਦਾ ਨੁਕਸਾਨ ਕਰਨ ਦੀਆਂ ਹੋਈਆਂ ਸਾਜ਼ਿਸ਼ਾਂ ਰਚੀਆਂ ਨੇ, ਜੋ ਸਾਬਕਾ ਜਥੇਦਾਰ ਕੌਮ ਦੇ ਅੱਗੇ ਉੱਚੀ ਉੱਚੀਆਂ ਗੱਲਾਂ ਕਰ ਰਿਹਾ ਹੈ, ਪਰ ਉਹ ਝੂਠ ਬੋਲ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਅਕਤੂਬਰ 2024 ਨੂੰ ਮਿਲ ਕੇ ਨਿਮਰਤਾ ਸਹਿਤ ਅਪੀਲ ਵੀ ਉਹਨਾਂ ਨੂੰ ਕੀਤੀ ਸੀ, ਪਰ ਉਹ ਨਹੀਂ ਮੰਨੇ। ਇਸ ਮੌਕੇ ਤੇ ਪ੍ਰੈਸ ਕਾਨਫਰੰਸ ਕਰਕੇ ਵਿਰਸਾ ਸਿੰਘ ਵਲਟੋਹਾ ਨੇ ਗਿਆਨੀ ਹਰਪ੍ਰੀਤ ਸਿੰਘ ਬਾਰੇ ਹੋਰ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਦੇ ਬਹੁਤ ਧੰਨਵਾਦ ਕਿ ਤੁਸੀਂ ਛੋਟੇ ਜਿਹੇ ਸੱਦੇ ਤੇ ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਹਾਜ਼ਰ ਹੋਏ ਜੀ। ਵੈਸੇ ਤੇ ਵਾਰ-ਵਾਰ ਗੱਲਾਂ ਕਰਕੇ ਮੈਂ ਵੀ ਅੱਕਿਆ ਪਿਆ ਹਾਂ, ਇਸ ਗੱਲੋਂ ਵੀ ਅੱਕਿਆ ਪਿਆ ਹਾਂ ਕਿ ਉਸ ਬੰਦੇ ਬਾਰੇ ਮੈਨੂੰ ਵਾਰ-ਵਾਰ ਗੱਲ ਕਰਨੀ ਪੈ ਰਹੀ ਹੈ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਝੂਠਾ ਬੰਦਾ, ਜਿਹਨੇ ਆਪਣੀ ਪਦਵੀ ਦਾ ਧਿਆਨ ਵੀ ਨਹੀਂ ਰੱਖਿਆ ਤੇ ਜਿਹਨੇ ਸਾਜ਼ਿਸ਼ਾਂ ਵੀ ਰਚੀਆਂ ਅਕਾਲੀ ਦਲ ਦੇ ਵਿਰੁੱਧ ਤੇ ਅੱਜ ਵੀ ਲਗਾਤਾਰ ਝੂਠ ਬੋਲ ਰਿਹਾ। ਉਹ ਨਾਂ ਤੇ ਲੈਣਾ ਹੀ ਪਊ, ਗਿਆਨੀ ਹਰਪ੍ਰੀਤ ਸਿੰਘ ਜੀ। ਚਲੋ ਆਪਾਂ 4-5 ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਸੀ, ਕੁਝ ਗੱਲਾਂ ਆਪਾਂ ਸਾਂਝੀਆਂ ਕੀਤੀਆਂ ਸੀਗੀਆਂ। ਮੈਂ ਵੀ ਕਿਹਾ ਕਿ ਚਲੋ ਇੰਨਾ ਕੁ ਠੀਕ ਹੈ, ਪਰ ਕੱਲ੍ਹ ਉਹਨਾਂ ਨੇ ਫਰੀਦਕੋਟ ਵਿੱਚ ਬੋਲਦਿਆਂ ਜੋ ਉੱਥੇ ਭਾਸ਼ਣ ਦਿੱਤਾ ਤੇ ਜਿਹੜੇ ਜਿਹੜੇ ਝੂਠ ਬੋਲੇ, ਉਹਨਾਂ ਨੂੰ ਮੈਂ ਸਬੂਤਾਂ ਸਮੇਤ ਤੁਹਾਡੇ ਸਾਹਮਣੇ ਨੰਗਿਆਂ ਕਰਨ ਲੱਗਾ ਕਿ ਕਿੱਡੇ ਵੱਡੇ ਜਿਹੜੇ ਆ ਸਾਡੇ ਜਿਹੜੇ ਜਥੇਦਾਰ ਨੇ ਤੇ ਹੁਣ ਸਾਬਕਾ ਜਥੇਦਾਰ ਨੇ, ਤੇ ਜਿਹੜੇ ਕੌਮ ਨੂੰ ਵੱਡੀਆਂ ਵੱਡੀਆਂ ਗੱਲਾਂ ਜਿਹੜੇ ਸ਼ੁਰੂ ਤੋਂ ਕਰਦੇ ਰਹਿਣ ਤੇ ਖਾਧਾ ਹੀ ਗੱਲਾਂ ਦਾ ਜਿਨ੍ਹਾਂ ਨੇ, ਉਹਨਾਂ ਨੇ ਕੱਲ੍ਹ ਵੀ ਗੱਲਾਂ ਕੀਤੀਆਂ ਤੇ ਕਈ ਕੁਛ ਕੀਤਾ ਤੇ ਉਹਦੇ 'ਚ ਵੱਡੇ ਪੱਧਰ ਤੇ ਝੂਠ ਬੋਲੇ। ਸਭ ਤੋਂ ਪਹਿਲਾਂ ਤੇ ਮੇਰਾ ਇੱਕੋ ਗੱਲ ਹੈ, ਕੁਛ ਗੱਲਾਂ ਆਪਾਂ ਬਾਅਦ ਚ ਆਉਣੇ ਆ, ਕਿ ਮੈਂ ਕੀ ਗੁਨਾਹ ਕਰ ਦਿੱਤਾ ਸੀਗਾ ਕਿ ਜੇ ਮੈਂ ਇਹ ਕਹਿ ਦਿੱਤਾ ਸੀ ਅਕਤੂਬਰ 2024 ਦੇ ਵਿੱਚ ਜਥੇਦਾਰ ਸਾਹਿਬਾਨ ਨੂੰ ਮਿਲ ਕੇ ਨਿਮਰਤਾ ਸਹਿਤ ਕਿ ਜਥੇਦਾਰ ਸਾਹਿਬ ਜੀ, ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਆਪ ਜਾਣਦੇ ਜੀ, ਮਸਲਾ ਤੁਹਾਡੇ ਕੋਲੇ ਵਿਚਾਰ ਅਧੀਨ ਹੈ ਸੁਖਬੀਰ ਸਿੰਘ ਬਾਦਲ ਦਾ ਤੇ ਬਾਕੀ ਸਾਰਿਆਂ ਦਾ, ਕਿਰਪਾ ਕਰਿਆ ਜੇ ਕਿਤੇ ਅਕਾਲੀ ਦਲ ਦਾ ਨੁਕਸਾਨ ਨਾ ਹੋਵੇ। ਸਾਡੇ ਵੱਡ ਵਡੇਰਿਆਂ ਦੀ ਪੰਥਕ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਤੇ ਕਿਤੇ ਕੋਈ ਰਾਜਨੀਤਿਕ ਫੈਸਲਾ ਨਾ ਦੇ ਜਾਏ।
ਤੇ ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਹਿੰਦੇ ਕਿ ਜਿਹੜੀ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਅਕਾਲ ਤਖਤ ਦੇ ਹੁਕਮਨਾਮੇ ਨੂੰ ਲੈ ਕੇ ਸੀਮਾ ਦੀ ਗੱਲ ਕੀਤੀ ਹੈ, ਇਹੀ ਸੀਮਾ ਸਾਨੂੰ ਇੱਕ ਸਿਖਾਉਣ ਆਇਆ ਸੀਗਾ। ਜਿਹੜਾ ਉਹ ਸਿਖਾਉਣ ਆਇਆ ਸੀਗਾ ਤੇ ਫਿਰ ਅਸੀਂ ਉਹਨੂੰ ਦੱਸਤਾ ਕਿ ਸਾਡੀ ਸੀਮਾ ਕੀ ਹੈ, ਤੇ 10 ਸਾਲ ਲਈ ਜਿਹੜਾ ਆ ਉਹਨੂੰ ਅਕਾਲੀ ਦਲ ਚੋਂ ਕੱਢਤਾ। ਇਹ ਕਿੱਡਾ ਕੁ ਮਾਰਕਾ ਮਾਰਿਆ। ਇਹ ਤਾਂ ਮਤਲਬ ਤੁਸੀਂ ਆਪਦੀ ਹੰਕਾਰ ਦੀ ਪੂਰਤੀ ਕਰਨ ਲਈ ਮੈਨੂੰ ਤੁਸੀਂ ਜਿਹੜਾ ਆ ਉਹ ਸ਼ਿਕਾਰ ਬਣਾਇਆ। ਕੋਈ ਮਰਿਆਦਾ ਦੀ ਗੱਲ ਨਹੀਂ, ਕੋਈ ਸਿਧਾਂਤ ਦੀ ਗੱਲ ਨਹੀਂ। ਮੈਂ ਗਲਤੀ ਕਰ ਬੈਠਾ ਕਿ ਮੈਂ ਅਕਾਲੀ ਦਲ ਦੀ ਖਾਤਰ ਤੁਹਾਨੂੰ ਕਹਿ ਬੈਠਾ ਕਿ ਭਾਈ ਸੁਖਬੀਰ ਸਿੰਘ ਬਾਦਲ ਨੂੰ ਫਾਹੇ ਟੰਗ ਦਿਓ, ਪਰ ਅਕਾਲੀ ਦਲ ਲਈ ਕੋਈ ਰਾਜਨੀਤਿਕ ਫੈਸਲਾ ਨਾ ਕਰਿਆ ਜੀ। ਪਰ ਤੁਸੀਂ ਉਹ ਵੀ ਕੀਤਾ। ਤੇ ਫਿਰ ਤੁਸੀਂ ਕਹਿੰਦੇ ਕਿ ਹੁਣ ਹੀ ਨਹੀਂ, ਪਹਿਲੋਂ ਵੀ ਆਇਆ ਸੀ, ਮੇਰਾ ਨਾਂ ਲੈ ਕੇ ਇੱਕ ਤਰ੍ਹਾਂ ਤੁਸੀਂ ਕਹਿੰਦੇ ਜੇ, ਤੇ ਕਹਿੰਦੇ ਅਸੀਂ ਉਹਨੂੰ ਸੀਮਾ ਦੱਸਤੀ ਅਕਾਲ ਤਖਤ ਸਾਹਿਬ ਦੀ। ਤੇ ਸੀਮਾ ਕੀ ਦੱਸੀ ਅਸੀਂ ਕਿ ਉਹਨੂੰ ਅਸੀਂ 10 ਸਾਲ ਲਈ ਕੱਢਤਾ। ਸੁਣਿਆ ਜੀ।
ਇਹ ਸੁਨੇਹਾ 2 ਦਸੰਬਰ ਤੋਂ ਪਹਿਲਾਂ ਵੀ ਦਿੱਤਾ ਗਿਆ ਸੀ ਸਰ। ਇਹ ਸੁਨੇਹਾ 2 ਦਸੰਬਰ ਤੋਂ ਪਹਿਲਾਂ ਵੀ ਮਿਲਿਆ ਸੀ ਕਿ ਰਾਜਨੀਤਿਕ ਫੈਸਲੇ ਕਰਨਾ ਤੁਹਾਡਾ ਅਧਿਕਾਰ ਖੇਤਰ ਨਹੀਂ ਹੈ। ਤੇ ਜਿਹਨੇ ਸੁਨੇਹਾ ਦਿੱਤਾ ਸੀ ਕਿ ਰਾਜਨੀਤਿਕ ਫੈਸਲੇ ਕਰਨਾ ਤੁਹਾਡਾ ਅਧਿਕਾਰ ਖੇਤਰ ਨਹੀਂ ਹੈ, ਤੁਸੀਂ ਧਾਰਮਿਕ ਫੈਸਲੇ ਕਰ ਸਕਦੇ ਹੋ, ਉਹਨੂੰ ਦੱਸਣਾ ਪਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਰਾਜਨੀਤਿਕ ਫੈਸਲੇ ਵੀ ਕਰ ਸਕਦਾ ਹੈ। ਕਿਵੇਂ ਦੱਸਿਆ ਪਤਾ? ਉਹਨੂੰ 10 ਸਾਲ ਵਾਸਤੇ ਪਾਰਟੀ ਚੋਂ ਬਾਹਰ ਕੱਢ ਕੇ ਮਾਰਿਆ।
ਅਸਲੀਅਤ ਸਾਹਮਣੇ, ਅੰਦਰਲਾ ਜ਼ਹਿਰ ਜਿਹੜਾ ਹੈ। ਤੇ ਮੈਨੂੰ ਤਾਂ ਕੋਈ ਨਹੀਂ ਗਾ, ਮੈਂ ਤਾਂ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਦੀ ਮੋਹਰ ਦੇਖੀ ਹੈ, ਕੌਣ ਕਿਹਨੇ ਕੀਤਾ ਕਿਹਨੇ ਨਹੀਂ ਕੀਤਾ, ਮੈਨੂੰ ਕੋਈ ਲੈਣ ਦੇਣ ਨਹੀਂ ਗਾ। ਮੈਂ ਉਸ ਤਖਤ ਦੀ ਲੱਗੀ ਹੋਈ ਮੋਹਰ ਨੂੰ ਅੱਜ ਵੀ ਪ੍ਰਵਾਨ ਕਰਦਾ। ਦੂਸਰਾ ਝੂਠ ਕੀ ਬੋਲਿਆ ਕਿ ਵਿਰਸਾ ਸਿੰਘ ਵਲਟੋਹਾ ਨੇ ਜਿਹੜੀ 3 ਮੈਂਬਰੀ ਕਮੇਟੀ ਬਣੀ ਸੀ ਉਹਦੇ ਕੋਲ ਇੱਕ ਬਿਆਨ ਦਰਜ ਕਰਵਾਇਆ ਕਿ 2015 ਦੇ ਵਿੱਚ ਮੈਂ ਜਿਹੜਾ ਬੁਰਜ ਜਵਾਹਰ ਸਿੰਘ ਵਾਲਾ ਵਿੱਚ ਬੇਅਦਬੀ ਹੋਈ ਸੀ ਤੇ ਗਿਆਨੀ ਹਰਪ੍ਰੀਤ ਸਿੰਘ ਉੱਥੇ ਪਹੁੰਚੇ ਨਹੀਂ। ਮੈਨੂੰ ਤਾਂ ਪਤਾ ਹੀ ਨਹੀਂ ਤੁਸੀਂ ਪਹੁੰਚੇ ਜਾਂ ਕਿ ਨਹੀਂ ਪਹੁੰਚੇ, ਤੇ ਮੈਂ ਤਾਂ ਕੋਈ ਬਿਆਨ ਹੀ ਨਹੀਂ ਦਿੱਤਾ ਅਜਿਹਾ। ਮੇਰਾ ਤਾਂ ਕੋਈ ਕਮੇਟੀ ਕੋਲ ਅਜਿਹਾ ਬਿਆਨ ਹੀ ਹੈ ਨਹੀਂ ਜਿਹੜਾ ਬੁਰਜ ਜਵਾਹਰ ਸਿੰਘ ਵਾਲੇ ਨੂੰ ਜਾਂ ਉਸ ਸਮੇਂ ਦੀਆਂ ਘਟਨਾਵਾਂ ਜਿਹੜੀਆਂ ਬੇਅਦਬੀ ਦੀਆਂ ਵਾਪਰੀਆਂ ਹੋਣ ਉਹਨਾਂ ਦੇ ਸੰਬੰਧੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਲੈ ਕੇ ਫਿਰ ਇਹਨਾਂ ਝੂਠ ਕਿਉਂ ਬੋਲਿਆ?
ਹੋਰ ਪਤਾ ਕਿਹੜਾ ਦੋਸ਼ ਲਾਇਆ? ਕਹਿੰਦੇ ਜੀ ਗਿਆਨੀ ਹਰਪ੍ਰੀਤ ਸਿੰਘ ਬੁਰਜ ਜਵਾਹਰਕੇ ਨਹੀਂ ਗਏ। 2015 ਦੇ ਵਿੱਚ ਘਟਨਾ ਵਾਪਰੀ ਬੁਰਜ ਜਵਾਹਰਕੇ ਵਾਲੇ ਦੀ। ਉਦੋਂ ਮੈਂ ਮੁਕਤਸਰ ਸਾਹਿਬ ਹੈੱਡ ਗ੍ਰੰਥੀ ਸੀ। ਇਹ ਵੀ ਨਹੀਂ ਪਤਾ ਕੀਤਾ ਵੀ ਮੈਂ ਉਦੋਂ ਜਥੇਦਾਰ ਸੀ ਕਿ ਹੈੱਡ ਗ੍ਰੰਥੀ ਸੀ। ਲਿਖਤਾ ਉਹ ਵਿਰਸਾ ਸਿੰਘ ਵਲਟੋਹੇ ਦੇ ਬਿਆਨਾਂ ਦੇ ਆਧਾਰ ਤੇ ਕਿ ਗਿਆਨੀ ਹਰਪ੍ਰੀਤ ਸਿੰਘ ਬੁਰਜ ਜਵਾਹਰਕੇ ਨਹੀਂ ਗਏ।
ਝੂਠ ਬਸ ਛੱਡ ਦਿਓ ਜੀ ਝੂਠ, ਹਾਂਜੀ, ਆਪੇ ਸਿਰ ਖਪਾਈ ਜਾਣਗੇ। ਹੁਣ ਅੱਗੇ ਗੱਲ ਆਉਂਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੇ ਖਾਲਸਾ ਵਹੀਰ ਕੱਢੀਆਂ, ਇੱਕ ਜਿਹੜਾ ਆ ਉਹ ਘਟਨਾ ਹੋਈ ਸੀ ਅਜਨਾਲੇ ਥਾਣੇ ਦੀ, ਤੇ ਜਿਹੜੀ ਅਜਨਾਲੇ ਥਾਣੇ ਦੀ ਘਟਨਾ ਹੋਈ ਸੀ ਤੇ ਉਸ ਤੋਂ ਬਾਅਦ ਬੜੀ ਚਰਚਾ ਹੋਈ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਉੱਥੇ ਖੜਨਾ ਚਾਹੀਦਾ ਸੀ ਕਿ ਨਹੀਂ ਖੜਨਾ ਚਾਹੀਦਾ ਸੀ। ਤੇ ਇਹ ਵੀ ਗੱਲਾਂ ਚੱਲਦੀਆਂ ਰਹੀਆਂ ਵੀ ਇਹ ਖੜਿਆ ਕਿਉਂ ਗਿਆ, ਨਹੀਂ ਸੀ ਖੜਨਾ ਚਾਹੀਦਾ। ਤੇ